ਸਤਿ ਸ਼੍ਰੀ ਅਕਾਲ ਜੀ, ਮੈਂ ਮੁਹੰਮਦ ਅਨਵਰ, ਜੋ ਕਿ ਸੀਪੀ ਕੰਪਨੀ ਜੌਬ ਕਰਦਾ। ਮੈਂ ਪਿਛਲੇ 5 ਸਾਲਾਂ ਇਸ ਕੰਪਨੀ ਵਿੱਚ EMPLOYE ਹਾਂ as a senior field assistant ਤੇ। ਤਾਂ ਅੱਜ ਆਪਾਂ ਪਲਾਟ ਦੇਖਣ ਆਏ ਹਾਂ CP 666 ਦਾ, ਜੋ ਕਿ ਸਪਰਿੰਗ ਦੇ ਵਿੱਚ ਆਪਣੀ ਮੱਕੀ ਲੱਗੀ ਹੋਈ ਸੀ ਆਲੂਆਂ ਦੇ ਖੇਤ ਦੇ ਵਿੱਚ। ਇਹ ਕਿਸਾਨ ਵੀਰ ਦਾ ਖੇਤ ਆ, ਜਿਹੜਾ ਆਪਣਾ ਲਗਭਗ 4 ਸਾਲ ਹੋ ਗਏ ਨਾ ਮੱਕੀ ਲਾਉਂਦੇ ਨੇ ਆਪਣੀ। ਪਿੰਡ ਬਸਰਾਵਾਂ, ਰਜਿੰਦਰ ਸਿੰਘ, ਤਹਿਸੀਲ ਰਾਏਕੋਟ। ਅੱਜ CP 666 62 ਦਿਨਾਂ ਦੀ ਹੋਈ ਆ। 15 ਫਰਵਰੀ ਦੀ ਮੱਕੀ ਬੀਜੀ ਹੋਈ ਆ। ਅੱਜ ਜਿਹੜੀ ਡੇਟ ਹੋਈ ਆ 18 ਅਪ੍ਰੈਲ 2025। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਹਾਈਟ ਆ। ਲਗਭਗ ਜਿਹੜੀ ਹਾਈਟ ਆ 8, 8.5 ਫੁੱਟ ਇਸ ਟਾਈਮ ਹਾਈਟ ਆ, ਪਿੱਛੇ ਹੋਰ ਵੀ ਜ਼ਿਆਦਾ ਹਾਈਟ ਆ। ਤਾਂ ਦੇਖ ਸਕਦੇ ਹੋ ਗੱਠ ਫੁੱਟਣ ਲੱਗਿਆ 62 ਦਿਨਾਂ 'ਚ। ਸ਼ਾਰਟ ਦਿਨ ਦਾ ਹਾਈਬ੍ਰਿਡ ਆ। ਹੋਰਾਂ ਮੱਕੀਆਂ ਦੇ ਮੁਕਾਬਲੇ ਦੇਖਿਆ ਜਾਵੇ ਤਾਂ ਟਾਂਡਾ ਦੇਖ ਸਕਦੇ ਤੁਸੀਂ ਬਹੁਤ ਜ਼ਿਆਦਾ ਮੋਟਾ ਆ। ਔਰ ਮੇਨ ਚੀਜ਼ ਆ ਪੱਤੀ ਨਹੀਂ ਚੜਾਉਂਦੀ, ਅਚਾਰ ਵਾਲਿਆਂ ਵੀਰਾਂ ਵਾਸਤੇ ਇੱਕ ਤਰ੍ਹਾਂ ਵਰਦਾਨ ਦਾ ਕੰਮ ਕਰਦੀ ਹੈ ਵੀ ਇਹਦਾ ਅਚਾਰ ਵਾਸਤੇ ਬਹੁਤ ਵਧੀਆ ਝਾੜ ਆ। ਟਾਂਡਾ ਮੋਟੇ ਨਾਲ ਔਰ ਛੱਲੀ, ਤੁਹਾਨੂੰ ਪਤਾ ਵੀ ਅਗਰ ਟਾਂਡਾ ਮੋਟਾ ਹੋਊ ਤਾਂ ਛੱਲੀ ਵੀ ਬਹੁਤ ਵਧੀਆ ਹੋਊਗੀ, ਦਾਣੇ ਪ੍ਰੋਪਰ ਔਰ ਛੱਲੀ ਦੀ ਹਾਈਟ ਲੰਬੀ ਵੀ ਹੋਊਗੀ। ਤਾਂ ਇਹ ਵੀਰਾ ਹਰੇਕ ਸਾਲ ਪਕਾਉਂਦਾ, ਵਧੀਆ ਝਾੜ ਰਹਿੰਦਾ। ਇਸ ਵਾਰ ਵੀ ਆਪਾਂ ਦੱਸਾਂਗੇ ਕਿੰਨਾ ਝਾੜ ਰਿਹਾ ਇਸ ਖੇਤ ਦਾ। ਠੀਕ ਹੈ ਜੀ, ਸ਼ੁਕਰੀਆ ਜੀ।